ਸਤਿਕਾਰਯੋਗ ਪੰਜਾਬੀ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਜੋ ਮੈਂ ਗੱਲਬਾਤ ਅੱਜ ਕਰਨੀ ਹੈ, ਉਹਦਾ ਵਿਸ਼ਾ ਜਿਹੜਾ ਉਹ ਲੈਣ ਤੋਂ ਪਹਿਲਾਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਆਪਾਂ ਇੱਕ ਵੀਡੀਓ ਸੁਣੀ ਹੋਈ। ਪਹਿਲਾਂ ਤੁਸੀਂ ਆਹ ਵੀਡੀਓ ਸੁਣੋ।
ਆਏ, ਸਮਾਨ ਲੈ ਕੇ ਆਏ ਉਰੇ। ਸਾਨੂੰ ਆਈ ਦੀ ਆ, ਜਿਹੜੇ ਤਾਂ ਜ਼ਿਮੀਂਦਾਰ ਭਾਈ ਨੇ, ਉਹ ਤਾਂ ਸੌਕਾ ਦੀ ਲੰਗਰ ਲਾਈ ਖੜੇ ਨੇ ਚਾਹ ਦਾ। ਜਿਹੜੇ ਦੂਜੇ ਨੇ, ਉਹ ਖੋਹੂੰ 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 ਸਾਡੇ ਬੰਦੇ ਦੇ ਭੈਣ ਚੋ ਘਰੂਟ ਮਾਰੇ, ਹੱਥਾਂ ਦੇ ਘਰੂਟ ਇੰਨੇ ਵੀ ਟਰਾਲੀ ਵੀ ਸਾਰੀ ਲਵੇ ਰੱਖ ਲਈਏ। ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ? ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸਹੁੰ, ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ। ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਉਰੇ, ਅਸੀਂ ਸਮਾਨ ਨਹੀਂ ਲੈ ਕੇ ਆਉਂਦੇ। ਮੈਨੂੰ ਮਹਾਰਾਜ ਦੀ ਸਹੁੰ, ਪਿੰਡ ਮੇਰਾ।
ਤੁਸੀਂ ਤੇ ਮੈਂ, ਆਪਾਂ ਸਾਰਿਆਂ ਨੇ ਇਹ ਵੀਡੀਓ ਸੁਣੀ। ਇਹ ਵੀਰ, ਮੈਨੂੰ ਇਹਦੀਆਂ ਦੋ ਤਿੰਨ ਗੱਲਾਂ ਲੱਗੀਆਂ। ਸੇਵਾ ਕਰਨ ਗਿਆ, ਵਧੀਆ ਗੱਲ ਹੈ, ਪਰ ਸੇਵਾ ਸਪੁਰਦ ਹੋ ਕੇ ਬਿਨਾਂ ਕਿਸੇ ਭੇਦਭਾਵ ਤੋਂ ਕੀਤੀ ਜਾਂਦੀ ਹੈ। ਸੇਵਾ ਕਰਨ ਗਿਆ ਬਾਈ ਕਹਿ ਰਿਹਾ, ਜਿਹੜੀ ਮੈਨੂੰ ਦੋ ਤਿੰਨ ਕੁ ਗੱਲਾਂ ਲੱਗੀਆਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹੈ ਵੀ ਇਹਨੂੰ ਵੀ ਮੈਂ ਬੇਨਤੀ ਕਰਦਾ, ਭਰਾਵਾ, ਸੇਵਾ ਇਸ ਤਰ੍ਹਾਂ ਨਹੀਂ ਹੁੰਦੀ ਹੁੰਦੀ ਵੀ ਜੀ ਸੇਵਾਦਾਰ ਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਹੁੰਦੀ। ਭਾਈ ਕਨ੍ਹਈਆ ਜੀ ਨੇ ਵੀ ਸੇਵਾ ਤਾਂ ਕੀਤੀ ਹੈ ਵੀ ਮੂਹਰੇ ਕੌਣ ਹੈ। ਇਹ ਕਹਿ ਰਿਹਾ ਸੀ ਜ਼ਿਮੀਂਦਾਰਾਂ ਵਾਲੇ ਪਾਸੇ ਗਏ ਤਾਂ ਉਹ ਚਾਹ ਦਾ ਲੰਗਰ ਲਾਈ ਬੈਠੇ ਸੀ, ਦੂਜੇ ਪਾਸੇ ਸਾਨੂੰ ਘਰੂਟਿਆਂ ਨਾਲ ਖਾ ਗਏ। ਕਿਤੇ ਨਾ ਕਿਤੇ ਮੰਨ ਲਓ ਵੀ ਇਹ ਜਾਤੀਵਾਚਕ ਵਾਲੀ ਗੱਲ ਕਰ ਰਿਹਾ ਹੈਗਾ। ਜਾਤੀਵਾਚਕ ਦਾ ਸੇਵਾ ਨਾਲ ਕੋਈ ਤਾਲੁਕ ਨਹੀਂ। ਜਿਹੜਾ ਸੇਵਾਦਾਰ ਸੇਵਾ ਕਰਨ ਵਾਲਾ ਹੈ, ਉਹਨੇ ਸਾਰਿਆਂ ਨੂੰ ਇੱਕ ਰਸ ਲੰਗਰ ਵਰਤਾਉਣਾ ਹੁੰਦਾ ਹੈ। ਉਹਦੇ ਵੱਲੋਂ ਉਹਨੂੰ ਜਾਤ ਪਾਤ ਦਾ ਮੂਹਰੇ ਕੌਣ ਬੈਠਾ ਕੋਈ ਮਤਲਬ ਨਹੀਂ ਹੁੰਦਾ ਹੈਗਾ ਉਹਦਾ ਕਿਸੇ। ਬਾਕੀ ਸਿੱਖ ਦੀ ਤਾਂ ਵੈਸੇ ਵੀ ਜਾਤ ਕੋਈ ਹੈ ਹੀ ਨਹੀਂ। ਸਾਡੇ ਗੁਰੂ ਸਾਹਿਬਾਂ ਨੇ ਵੀ ਇੱਕ ਪੰਗਤ 'ਚ ਸਾਨੂੰ ਬਹਾਇਆ ਹੈਗਾ, ਇੱਥੇ ਕੋਈ ਭੇਦਭਾਵ ਨਹੀਂ ਰੱਖਿਆ। ਦੂਸਰੀ ਗੱਲ ਜਿਹੜੀ ਉਹ ਕਰ ਰਿਹਾ ਹੈ ਕਿ ਮੈਨੂੰ ਉਧਰ ਘਰੂਟਾਂ ਨਾਲ ਖਾ ਗਏ। ਮੈਂ ਬਾਈ ਦੀ ਗੱਲ ਦੇ ਨਾਲ ਇੱਕ ਗੱਲ ਕਰਨੀ ਚਾਹੁੰਦਾ ਹੈ ਵੀ ਕਹਿੰਦਾ ਜ਼ਿਮੀਂਦਾਰ ਵਾਲੇ ਪਾਸੇ ਚਾਹ ਦੇ, ਵੈਸੇ ਮੈਂ ਵੀ ਦੱਸਦਾ, ਕਿਤੇ ਇਹ ਨਾ ਮੰਨ ਲਏ, ਮੈਂ ਖੁਦ ਵੀ ਜੇ ਉਹਦੇ ਮੁਤਾਬਕ ਚੱਲੀਏ ਤਾਂ ਜ਼ਿਮੀਂਦਾਰਾਂ ਪਰਿਵਾਰ ਚੋਂ ਹੈ, ਅਸੀਂ ਖੁਦ ਖੇਤੀ ਕਰਨ ਵਾਲੇ ਪਰਿਵਾਰ ਚੋਂ ਹੈ। ਪਰ ਮੈਂ ਇੱਕ ਗੱਲ ਕਹਿੰਦਾ ਹੈ ਵੀ ਯਾਰ ਹੋ ਸਕਦਾ ਹੈ ਜ਼ਿਮੀਂਦਾਰ ਵਾਲੇ ਪਾਸੇ ਪ੍ਰਬੰਧ ਹੋਵੇ ਉਹਨਾਂ ਕੋਲੇ ਲੱਕੜ ਬਾਲਣ ਦਾ, ਗੈਸ ਦਾ, ਜਾਂ ਪਾਣੀ ਘੱਟ ਗਿਆ ਜਾਂ ਕੋਈ ਕਾਰਨ ਹੋਵੇ ਜਿਹਦਾ ਕਰਕੇ ਉਹਨਾਂ ਦਾ ਚੁੱਲ੍ਹਾ ਤਪੀ ਜਾਂਦਾ। ਜਿਹਦਾ ਚੁੱਲ੍ਹਾ ਹੀ ਨਹੀਂ ਤਪਦਾ, ਕਿੱਥੋਂ ਤਾਂ ਤੈਨੂੰ ਚਾਹ ਦਾ ਨਾਂ ਲੈ ਦੇ, ਕਿੱਥੋਂ ਤੈਨੂੰ ਲੰਗਰ ਲਾ ਦੇਵੇ। ਜਿਹਦਾ ਹੋ ਸਕਦਾ ਉਹ ਵਿਚਾਰਾ 4-5 ਦਿਨਾਂ ਦੇ ਭੁੱਖੇ ਬੈਠੇ ਹੋਣ। ਦੂਸਰੀ ਗੱਲ ਹੈਗੀ ਹੈ, ਇਹ ਇੱਕ ਤਾਂ ਮੈਨੂੰ ਉਹ ਬਾਈ ਦੀ ਗੱਲ ਹੈ ਜਿਹੜੀ ਉਹਦੇ ਨਾਲ ਮੈਂ ਜਿਹੜੀ ਸਾਂਝੀ ਕਰਨਾ ਚਾਹੁੰਦਾ ਸੀ, ਤੁਹਾਡੇ ਸਾਰਿਆਂ ਨੇ ਸਾਂਝੀ ਕਰਨਾ ਚਾਹੁੰਦਾ ਸੀ ਕਿ ਜ਼ਿਮੀਂਦਾਰ ਵਾਲਾ ਸਿਸਟਮ ਜਾਂ ਦੂਜੇ ਪਾਸੇ ਵਾਲਾ ਸਿਸਟਮ ਜਾਂ ਜਾਤੀਵਾਦਕ ਸਿਸਟਮ ਵਾਲਾ ਜਿਹੜਾ, ਇਹ ਸੇਵਾਦਾਰ ਵਾਸਤੇ ਨਹੀਂ ਹੁੰਦਾ। ਸੇਵਾਦਾਰ ਨੂੰ ਸਾਰੇ ਇੱਕ ਹੁੰਦੇ ਆ। ਸੇਵਾਦਾਰ ਇੱਕ ਨਿਮਾਣਾ ਹੁੰਦਾ ਹੈਗਾ, ਉਹਨੂੰ ਜੇ ਕੋਈ ਕੁਝ ਕਹਿ ਦੇ ਉਹਨੂੰ ਤਾਂ ਵੀ ਚੁੱਪ ਕਰਕੇ ਉਹਨੇ ਬਰਦਾਸ਼ਤ ਕਰਨਾ ਹੁੰਦਾ। ਇਹ ਸਾਡੇ ਗੁਰੂ ਸਾਹਿਬਾਨਾਂ ਨੇ ਸਿਖਾਇਆ ਹੈਗਾ। ਤੇ ਇਹ ਨਹੀਂ ਕਿ ਮੈਂ ਬੇਨਤੀ ਕਰਦਾ ਸੀਗਾ ਵੀ ਇਸ ਇੱਕ ਗੱਲ ਦਾ ਯਾਰ, ਜੇ ਇਹਦੇ ਨਾਲ ਤਾਂ ਮੇਰੇ ਖਿਆਲ 'ਚ ਲੰਗਰ ਜਾਂ ਸੇਵਾ ਨਾਲ ਜਾਣਾ ਹੀ ਵਧੀਆ ਗੱਲ ਹੈਗਾ। ਨਹੀਂ ਇੱਥੇ ਬਾਬੇ ਨਾਨਕ ਦੇ ਘਰੇ ਪਤਾ ਨਹੀਂ 20 ਰੁਪਈਏ ਦੇ ਲੰਗਰ ਨਾਲ ਕਿੰਨੇ ਕੁ ਚੱਲੀ ਜਾਂਦੇ ਆ, 2-2 ਲੱਖ ਵਾਲੀਆਂ ਤਾਂ ਗੱਲਾਂ ਹੀ ਕੁਛ ਨਹੀਂ। ਜਿਵੇਂ ਬਾਈ ਇਹ ਵੀ ਦੱਸ ਰਹੇ ਵੀ 2 ਲੱਖ ਦਾ ਸਮਾਨ ਲਿਆਏ ਸੀ ਜਾਂ ਹੋਰ, ਐਡੀ ਕੋਈ ਖਾਸ ਗੱਲ ਨਹੀਂ ਹੈਗੀ। ਜੇ ਸੇਵਾ ਕਰਨੀ ਹੈ ਤਾਂ ਨਿਮਰਤਾ ਨਾਲ ਕਰੋ, ਭੇਦਭਾਵ ਭੁੱਲ ਜਾਓ। ਇਹ ਨਾ ਕਹੋ ਵੀ ਇੱਧਰ ਵਿਹੜੇ ਵਾਲੇ ਆ, ਇੱਧਰ ਜ਼ਿਮੀਂਦਾਰ ਆ ਜਾਂ ਇੱਧਰ ਕੋਈ ਹੋਰ ਹੈ। ਆਪਾਂ ਜਦੋਂ ਲੈ ਕੇ ਜਾਂਦੇ ਹਾਂ, ਆਪਾਂ ਕਿਹੜਾ ਕੋਈ ਕਿਸੇ ਇੱਕ ਖਾਸ ਫਿਰਕੇ ਵਾਸਤੇ ਲੈ ਕੇ ਜਾਂਦੇ ਲੰਗਰ? ਲੰਗਰ ਇਕੱਠੇ ਕੀਤੇ ਆ, ਰਸਦਾਂ ਇਕੱਠੀਆਂ ਕੀਤੀਆਂ, ਹੋਰ ਸਮਾਨ ਇਕੱਠਾ ਕੀਤਾ ਜਾ ਰਿਹਾ। ਉਹ ਸਾਰੇ ਪੀੜਤ ਲੋਕਾਂ ਵਾਸਤੇ, ਜਿਹੜੇ ਹੜ੍ਹ ਤੋਂ ਪੀੜਤ ਆ, ਉਹਨਾਂ ਵਾਸਤੇ ਇਕੱਠਾ ਕੀਤਾ। ਉੱਥੇ ਥੋੜ੍ਹਾ ਵੀ ਇਹ ਜੱਟ ਹੈ, ਬਾਹਮਣ ਹੈ, ਬਾਣੀਆ ਹੈ, ਜ਼ਿਮੀਂਦਾਰ ਹੈ, ਹੋਰ ਹੈ, ਇਹਦੇ ਵਾਸਤੇ ਤਾਂ ਕੀਤਾ ਹੀ ਨਹੀਂ। ਉਹ ਸਰਬੱਤ ਦੇ ਭਲੇ ਵਾਸਤੇ, ਸਾਰਿਆਂ ਦੇ ਫਾਇਦੇ ਵਾਸਤੇ। ਜਿਹੜੇ ਪੀੜਤ ਆ, ਉਹ ਸਾਡੇ ਭਰਾ ਆ, ਉਹਨਾਂ ਦਾ ਅਸੀਂ ਸਹਾਇਤਾ ਕਰਨ ਦੀ ਕੋਸ਼ਿਸ਼ ਹੈ ਇੱਕ। ਬਾਕੀ ਕਰਨ ਕਰਾਉਣ ਵਾਲਾ ਤਾਂ ਉਹ ਮਾਲਕ, ਉਹ ਵਾਹਿਗੁਰੂ ਹੁੰਦਾ ਹੈਗਾ, ਆਪਾਂ ਕੌਣ ਹੁੰਦੇ ਆ। ਸੋ ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ